ਇੱਕ ਵਾਰ ਇੱਕ ਬੁੱਢਾ ਜਿਹਾ ਜੱਟ ਪਿੰਡ ਤੋਂ ਬਾਹਰ-ਬਾਹਰ ਆਪਣੇ ਖੇਤਾਂ ਵਿੱਚ ਹਲ ਵਾਹ ਰਿਹਾ ਸੀ ਕਿ ਇੱਕ ਸ਼ੇਰ ਆਇਆ ਤੇ ਖੇਤ ਦੀ ਵੱਟ ਉੱਤੇ ਖੜ੍ਹਾ ਹੋ ਕੇ ਬੜੇ ਹੀ ਦਾਬੇ ਨਾਲ ਕਹਿਣ ਲੱਗਾ, ਓਏ ਬੁੜਿਆ, ਜੇ ਤੈਨੂੰ ਆਪਣੀ ਜਿੰਦ ਲੋੜੀਂਦੀ ਐ ਤਾਂ ਚੁੱਪ ਕਰਕੇ ਆਪਣੇ ਦੋਹਾਂ ਬਲਦਾਂ ਵਿੱਚੋਂ ਇੱਕ ਬਲਦ ਮੈਨੂੰ ਖਾਣ ਵਾਸਤੇ ਦੇ। ਜੱਟ ਵਿਚਾਰਾ ਬੜਾ ਹੀ ਕਮਜ਼ੋਰ ਦਿਲ ਵਾਲਾ, ਬਹੁਤ ਘਾਬਰਿਆ। ਸ਼ੇਰ ਨੂੰ ਵੇਖਦਿਆਂ ਹੀ ਉਹਦੀ ਤਾਂ ਸੁੱਧ ਬੁੱਧ ਮਾਰੀ ਗਈ ਸੀ। ਉਹਨੇ ਕੰਬਦੇ ਹੋਏ ਹੱਥਾਂ ਨਾਲ ਬਲਦਾਂ ਉੱਤੋਂ ਪੰਜਾਲੀ ਲਾਹੀ ਤੇ ਇੱਕ ਬਲਦ ਉਹਦੇ ਹਵਾਲੇ ਕਰਨ ਲੱਗਾ। ਫਿਰ ਝੱਟ ਹੀ ਉਹਨੂੰ ਖਿਆਲ ਆਇਆ ਕਿ ਜੇ ਮੈਂ ਇਸ ਬਲਦ ਦੀ ਥਾਂ ਘਰ ਵਾਲੀ ਲਵੇਰੀ ਗਊ ਸ਼ੇਰ ਨੂੰ ਖਾਣ ਵਾਸਤੇ ਦੇ ਦਿਆਂ ਤਾਂ ਇਹਦੇ ਵਿੱਚ ਸ਼ੇਰ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਜੇ ਸ਼ੇਰ ਨੇ ਮੇਰਾ ਇੱਕ ਬਲਦ ਖਾ ਲਿਆ ਤਾਂ ਮੈਂ ਹਲ ਕਿਹਦੇ ਨਾਲ ਵਾਹਿਆ ਕਰੂੰ? ਤੇ ਜੇ ਹਲ ਨਾ ਵਾਹਿਆ ਤਾਂ ਖੇਤੀ ਕਿਵੇਂ ਉੱਗੂ? ਤੇ ਜੇ ਖੇਤੀ ਨਾ ਹੋਈ ਤਾਂ ਮੈਂ ਭੁੱਖਾ ਮਰ ਜਾਵਾਂਗਾ। ਜਦੋਂ ਇਹ ਫੁਰਨਾ ਉਹਨੂੰ ਫੁਰਿਆ ਤਾਂ ਉਹਨੇ ਤਰਲੇ ਨਾਲ ਸ਼ੇਰ ਨੂੰ ਕਿਹਾ, ਸਿੰਘ ਰਾਜਾ, ਬਲਦ ਹਾਜ਼ਰ ਹੈ, ਪਰ ਜੇ ਆਖੇਂ ਤਾਂ ਮੈਂ ਘਰੋਂ ਤੈਨੂੰ ਆਪਣੀ ਲਵੇਰੀ ਗਾਂ ਲਿਆ ਦਾਂ, ਕਿਉਂਕਿ ਬਲਦ ਤੋਂ ਬਿਨਾਂ ਮੇਰਾ ਝੱਟ ਹੀ ਨਹੀਂ ਲੰਘਣਾ। ਲਵੇਰੇ ਬਿਨਾਂ ਘਰ ਦਾ ਗੁਜ਼ਾਰਾ ਤਾਂ ਚੱਲ ਹੀ ਸਕਦਾ ਹੈ। ਜਦੋਂ ਇਹ ਗੱਲ ਆਖੀ ਤਾਂ ਸ਼ੇਰ ਨੂੰ ਜੱਟ ਉੱਤੇ ਕੁਝ ਤਰਸ ਆਇਆ ਤੇ ਕਹਿਣ ਲੱਗਿਆ, ਠੀਕ ਹੈ, ਛੇਤੀ ਜਾ ਫਿਰ, ਜਲਦੀ ਆਈਂ, ਮੈਨੂੰ ਸਖਤ ਭੁੱਖ ਲੱਗੀ ਹੈ। ਜੱਟ ਉਸੇ ਵੇਲੇ ਦੌੜਦਾ ਦੌੜਦਾ ਘਰ ਗਿਆ ਤੇ ਮੱਥੇ ਤੇ ਹੱਥ ਮਾਰ ਕੇ ਰੋਣ ਲੱਗਿਆ। ਇਹ ਤੱਕਦਿਆਂ ਉਹਦੀ ਵਹੁਟੀ ਨੇ ਉਹਦੇ ਕੋਲੋਂ ਸਾਰੀ ਗੱਲ ਪੁੱਛੀ। ਜੱਟ ਨੇ ਸਾਰੀ ਗੱਲ ਖੋਲ੍ਹ ਕੇ ਦੱਸੀ ਤੇ ਆਖਣ ਲੱਗਾ, ਛੇਤੀ ਕਰ, ਗਾਂ ਖੋਲ੍ਹ ਕੇ ਦੇ, ਕਿਧਰੇ ਸ਼ੇਰ ਪਿੱਛੋਂ ਮੇਰੇ ਦੋਵਾਂ ਬਲਦਾਂ ਨੂੰ ਹੀ ਨਾ ਹੜੱਪ ਲਵੇ। ਉਹਦੀ ਵਹੁਟੀ ਕਹਿਣ ਲੱਗੀ, ਬਈ ਦੇਖੋ, ਮੈਂ ਆਪਣੀ ਲਵੇਰੀ ਦੇਣ ਨੂੰ ਬਿਲਕੁਲ ਵੀ ਤਿਆਰ ਨਹੀਂ, ਦੁੱਧ ਬਿਨਾਂ ਮੇਰਾ ਝੱਟ ਨਹੀਂ ਲੰਘਣਾ। ਕੁਝ ਦੇਰ ਇਹ ਦੋਵੇਂ ਮੀਆਂ ਬੀਬੀ ਆਪਸ ਵਿੱਚ ਝਗੜਦੇ ਰਹੇ। ਉਹਦੀ ਵਹੁਟੀ ਬੜੀ ਚਲਾਕ, ਫੁਰਤੀਲੀ ਤੇ ਦਿਲ ਜਿਗਰੇ ਵਾਲੀ ਸੀ। ਉਹਨੂੰ ਇੱਕ ਤਰਕੀਬ ਸੁੱਝੀ। ਉਹ ਜੱਟ ਨੂੰ ਆਖਣ ਲੱਗੀ, ਤੁਸੀਂ ਜਾਓ ਤੇ ਸ਼ੇਰ ਨੂੰ ਆਖੋ ਕਿ ਮੇਰੀ ਤ੍ਰੀਮਤ ਹੁਣੇ ਹੀ ਤੇਰੇ ਵਾਸਤੇ ਮੋਟਾ ਤਾਜ਼ਾ ਘੋੜਾ ਲੈ ਕੇ ਆਉਂਦੀ ਪਈ ਹੈ।
ਜੱਟ ਨੇ ਪਹਿਲਾਂ ਤਾਂ ਇਹ ਗੱਲ ਮੰਨੀ ਨਾ, ਪਰ ਵਹੁਟੀ ਦੇ ਹੱਲਾਸ਼ੇਰੀ ਦੇਣ ਨਾਲ ਉਹ ਉੱਥੋਂ ਕੰਬਦਾ ਕੰਬਦਾ ਉੱਠ ਕੇ ਚਲਿਆ ਗਿਆ ਤੇ ਜਾ ਕੇ ਸ਼ੇਰ ਨੂੰ ਆਖਿਆ, ਸਿੰਘ ਰਾਜਾ, ਥੋੜ੍ਹਾ ਚਿਰ ਹੋਰ ਸਬਰ ਕਰ, ਮੇਰੀ ਵਹੁਟੀ ਹੁਣੇ ਤੇਰੇ ਵਾਸਤੇ ਇੱਕ ਤਕੜਾ ਘੋੜਾ ਲੈ ਕੇ ਆਉਂਦੀ ਪਈ ਹੈ। ਹੁਣ ਜਦੋਂ ਸੁਣਿਆ ਘੋੜੇ ਦਾ ਨਾਂ ਤੇ ਸ਼ੇਰ ਦੇ ਮੂੰਹ ਵਿੱਚ ਭਰਿਆ ਪਾਣੀ ਤੇ ਬਹਿ ਗਿਆ ਇੱਕ ਨੁੱਕਰੇ ਲੱਗ ਉਹਦੀ ਵਹੁਟੀ ਨੂੰ ਉਡੀਕਣ। ਜਟਣੀ ਨੇ, ਯਾਨੀ ਕਿ ਜੱਟ ਦੀ ਵਹੁਟੀ ਨੇ, ਭੂਤਨੀ ਦਾ ਵੇਸ ਧਾਰਨ ਕੀਤਾ, ਵਾਲਾਂ ਨੂੰ ਖੋਲ੍ਹ ਕੇ ਗਲੇ 'ਚ ਪਾ ਲਿਆ ਤੇ ਸਿਰ ਉੱਤੇ ਵੱਡਾ ਸਾਰਾ ਪੱਗੜ ਬੰਨ੍ਹ ਲਿਆ। ਇੱਕ ਹੱਥ ਵਿੱਚ ਉਹਨੇ ਦਾਤਰੀ ਫੜ ਲਈ ਤੇ ਫਿਰ ਉਹ ਘੋੜੇ ਉੱਤੇ ਚੜ੍ਹ ਕੇ ਖੇਤਾਂ ਵੱਲ ਟੁਰ ਪਈ। ਸ਼ੇਰ ਜੋ ਖੇਤਾਂ ਦੀ ਵੱਟ ਤੇ ਬੈਠਾ ਉਡੀਕ ਕਰ ਰਿਹਾ ਸੀ। ਜੱਟ ਦੀ ਵਹੁਟੀ ਬਿਲਕੁਲ ਨਾ ਘਬਰਾਈ ਤੇ ਸਿੱਧਾ ਸ਼ੇਰ ਵੱਲ ਵਧਦਿਆਂ ਹੋਇਆਂ ਨਿਧੜਕ ਹੋ ਕੇ ਜੱਟ ਨੂੰ ਕਹਿਣ ਲੱਗੀ, ਓਏ ਇਸ ਇੱਕ ਨਾਲ ਮੇਰਾ ਕੁਝ ਨਹੀਂ ਬਣਨਾ। ਤੂੰ ਤੇ ਕਹਿੰਦਾ ਸੀ ਮੇਰੀ ਵੱਟ ਤੇ ਚਾਰ ਸ਼ੇਰ ਬੈਠੇ ਆ, ਵੇ ਬਾਕੀ ਦੇ ਕਿੱਥੇ ਆ? ਮੈਂ ਚਾਰਾਂ ਨੂੰ ਇੱਕੋ ਵਾਰੀ ਖਾਊਂਗੀ। ਜਦੋਂ ਸ਼ੇਰ ਨੇ ਇਹ ਗੱਲ ਸੁਣੀ ਤਾਂ ਉਹ ਬੜਾ ਘਬਰਾਇਆ, ਪਰ ਫਿਰ ਵੀ ਹੌਸਲਾ ਕਰਕੇ ਖੜੋਤਾ ਰਿਹਾ। ਜਟਣੀ ਨਿਧੜਕ ਹੋ ਕੇ ਘੋੜੇ ਤੋਂ ਉਤਰੀ ਤੇ ਸ਼ੇਰ ਵੱਲ ਵਧਦਿਆਂ ਹੋਇਆਂ ਕਹਿਣ ਲੱਗੀ, ਅੱਛਾ, ਪਹਿਲਾਂ ਮੈਂ ਇਹਨੂੰ ਤੇ ਖਾਵਾਂ, ਬਾਕੀ ਫੇਰ ਸਹੀ। ਅਜੇ ਇੰਨਾ ਕਹਿਣ ਦੀ ਦੇਰ ਸੀ ਕਿ ਸ਼ੇਰ ਪੂਛ ਚੱਕ ਕੇ ਅਜਿਹਾ ਨਸਿਆ ਕਿ ਉਹਨੇ ਪਿੱਛੇ ਮੁੜ ਕੇ ਵੀ ਨਾ ਤੱਕਿਆ। ਖੇਤਾਂ ਤੋਂ ਬਹੁਤ ਦੂਰ ਜਾ ਕੇ ਉਹਨੇ ਸਾਹ ਲਿਆ। ਖੇਤ ਦੇ ਕੋਲ ਕਰਕੇ ਹੀ ਦਰਖਤ ਦੇ ਓਹਲੇ ਇੱਕ ਬਘਿਆੜ ਲੁਕ ਕੇ ਸਾਰਾ ਕੁਝ ਵੇਖ ਰਿਹਾ ਸੀ। ਸ਼ੇਰ ਦੇ ਨੱਸ ਜਾਣ ਤੇ ਉਹ ਬੜਾ ਹੀ ਹੈਰਾਨ ਹੋਇਆ ਤੇ ਉੱਥੇ ਹੀ ਲੁਕ ਕੇ ਜੱਟ ਤੇ ਜਟਣੀ ਦੀ ਗੱਲਬਾਤ ਸੁਣਨ ਲੱਗਿਆ। ਜੱਟ ਤੇ ਜਟਣੀ ਸ਼ੇਰ ਨੂੰ ਨੱਸਦਿਆਂ ਦੇਖ ਬੜੇ ਖੁਸ਼ ਹੋਏ। ਜੱਟ ਵਹੁਟੀ ਦੀ ਚਲਾਕੀ ਤੇ ਨਿਡਰਤਾ ਦੀ ਪ੍ਰਸ਼ੰਸਾ ਕਰਦਿਆਂ ਹੋਇਆਂ ਕਹਿਣ ਲੱਗਾ, ਤੂੰ ਤੇ ਚੰਗਾ ਹੀ ਦਿਲ ਕੱਢਿਆ ਹੈ। ਤੇ ਜਟਣੀ ਬੜੇ ਮਾਣ ਨਾਲ ਕਹਿਣ ਲੱਗੀ, ਓਏ ਵੇ ਮੈਂ ਤੇਰੇ ਵਰਗੀ ਝੁੱਡੂ ਥੋੜ੍ਹੀ ਆਂ, ਤੂੰ ਤੇ ਬੁਜ਼ਦਿਲਾਂ ਵਾਂਗ ਗਊ ਸ਼ੇਰ ਦੇ ਹਵਾਲੇ ਕਰਨ ਲੱਗਾ ਸਾਂ, ਵੇਖਿਆ ਈ ਮੇਰਾ ਜਿਗਰਾ। ਬਘਿਆੜ ਇਹ ਗੱਲ ਸੁਣਦਿਆਂ ਸਾਰ ਹੀ ਸ਼ੇਰ ਪਿੱਛੇ ਨੱਸਿਆ ਤੇ ਉਹਦੇ ਕੋਲ ਜਾ ਕੇ ਕਹਿਣ ਲੱਗਿਆ, ਬਾਦਸ਼ਾਹ ਸਲਾਮਤ, ਅੱਜ ਤੁਹਾਡੇ ਤੇ ਕੀ ਮੁਸੀਬਤ ਆ ਗਈ ਹੈ ਕਿ ਤੁਸੀਂ ਦੌੜਦੇ ਜਾ ਰਹੇ ਹੋ? ਸ਼ੇਰ ਨੇ ਥੋੜ੍ਹਾ ਜਿਹਾ ਸਾਹ ਲਿਆ ਤੇ ਫਿਰ ਕੰਬਦੀ ਆਵਾਜ਼ ਵਿੱਚ ਕਹਿਣ ਲੱਗਿਆ, ਮਸਾਂ ਹੀ ਜਿੰਦ ਬਚਾ ਕੇ ਇੱਥੋਂ ਤੱਕ ਪਹੁੰਚਿਆ, ਅੱਜ ਤਾਂ ਹੱਥਾਂ ਦਾ ਦਿੱਤਾ ਹੀ ਕਿਤੇ ਅੱਗੇ ਆ ਗਿਆ, ਨਹੀਂ ਤਾਂ ਉਸ ਰਾਖਸ਼ਣੀ ਨੇ ਮੈਨੂੰ ਫੜ ਕੇ ਖਾ ਹੀ ਜਾਣਾ ਸੀ।
ਬਘਿਆੜ ਹੱਸ ਕੇ ਕਹਿਣ ਲੱਗਿਆ, ਓਏ ਕਿਹੜੀ ਰਾਖਸ਼ਣੀ ਓਏ, ਓਏ ਉਹ ਤੇ ਜੱਟ ਦੀ ਵਹੁਟੀ ਐ, ਵਹੁਟੀ। ਤੁਸੀਂ ਚੰਗੇ ਭੋਲੇ ਸ਼ਾਹ ਹੋ, ਇੱਕ ਤਰੀਮਤ ਤੋਂ ਡਰ ਗਏ ਹੋ। ਸ਼ੇਰ ਨੂੰ ਬਘਿਆੜ ਦੀ ਗੱਲ ਉੱਤੇ ਰਤਾ ਜਿੰਨਾ ਵੀ ਐਤਬਾਰ ਨਾ ਆਇਆ। ਬਘਿਆੜ ਨੇ ਉਹਦੇ ਅੱਗੇ ਬੜੇ ਵਾਸਤੇ ਪਾਏ ਕਿ ਇੱਕ ਵਾਰ ਚੱਲ ਕੇ ਤਾਂ ਦੇਖ। ਤੇ ਬਘਿਆੜ ਦੇ ਬਹੁਤ ਜ਼ੋਰ ਦੇਣ ਤੇ ਅਖੀਰ ਸ਼ੇਰ ਕਹਿਣ ਲੱਗਿਆ, ਜੇ ਤੂੰ ਮੇਰੀ ਪੂਛਲ ਨਾਲ ਆਪਣੀ ਪੂਛਲ ਬੰਨ੍ਹ ਲਏਂ ਤਾਂ ਮੈਂ ਤੇਰੇ ਨਾਲ ਖੇਤਾਂ ਤੱਕ ਚੱਲਣ ਨੂੰ ਤਿਆਰ ਹਾਂ, ਉਂਝ ਨਹੀਂ। ਮੈਨੂੰ ਡਰ ਹੈ ਕਿਧਰੇ ਤੂੰ ਮੈਨੂੰ ਧੋਖਾ ਦੇ ਕੇ ਨੱਸ ਨਾ ਜਾਵੇਂ। ਬਘਿਆੜ ਨੇ ਆਪਣੀ ਪੂਛਲ ਸ਼ੇਰ ਦੀ ਪੂਛ ਨਾਲ ਬੰਨ੍ਹੀ ਤੇ ਫਿਰ ਦੋਵੇਂ ਉੱਥੋਂ ਟੁਰ ਪਏ। ਜੱਟ ਤੇ ਜੱਟਣੀ ਅਜੇ ਬੈਠੇ ਗੱਲਾਂ ਪਏ ਕਰਦੇ ਸੀ ਕਿ ਜੱਟ ਨੂੰ ਦੂਰੋਂ ਸ਼ੇਰ ਤੇ ਬਘਿਆੜ ਪੂਛਲਾਂ ਬੱਧੀ ਆਉਂਦੇ ਦਿਖਾਈ ਦਿੱਤੇ। ਉਹ ਡਰ ਗਿਆ ਤੇ ਵਹੁਟੀ ਨੂੰ ਕਹਿਣ ਲੱਗਿਆ, ਨੀ ਭਲੀਏ ਲੋਕੇ, ਅਜੇ ਬਲਾ ਟਲੀ ਨਹੀਂ, ਉਹ ਤੱਕ ਸ਼ੇਰ ਬਘਿਆੜ ਨੂੰ ਨਾਲ ਲਈ ਅਸਾਂ ਦੋਹਾਂ ਨੂੰ ਖਾਣ ਵਾਸਤੇ ਆ ਰਿਹਾ, ਮੈਂ ਤਾਂ ਚੱਲਿਆ। ਜੱਟਣੀ ਉਸੇ ਤਰ੍ਹਾਂ ਸਾਵਧਾਨ ਰਹੀ ਤੇ ਕਹਿਣ ਲੱਗੀ, ਤੂੰ ਨੱਸ ਨਾ, ਨੱਸਣ ਨਾਲ ਉਹ ਅਸਾਂ ਦੋਵਾਂ ਨੂੰ ਖਾ ਜਾਣਗੇ। ਤੂੰ ਚੁੱਪ ਕਰਕੇ ਨਿਧੜਕ ਖੜੋਤਾ ਰਹੋ, ਮੈਂ ਆਪੇ ਉਹਨਾਂ ਦੋਵਾਂ ਨਾਲ ਨਿਬੜਾਂਗੀ। ਤੂੰ ਵੇਖ ਸਹੀ ਮੈਂ ਕਰਦੀ ਕੀ ਆਂ। ਫਿਰ ਉਹਨੇ ਕੁਝ ਸੋਚਿਆ ਤੇ ਨਿਧੜਕ ਹੋ ਕੇ ਖੜ੍ਹੀ ਹੋ ਗਈ। ਥੋੜ੍ਹੀ ਦੇਰ ਪਿੱਛੋਂ ਸ਼ੇਰ ਤੇ ਬਘਿਆੜ ਪੂਛਾਂ ਬੱਧੀ ਉੱਥੇ ਆ ਪਹੁੰਚੇ। ਸ਼ੇਰ ਦੀਆਂ ਅੱਖਾਂ ਕ੍ਰੋਧ ਵਿੱਚ ਅੱਗ ਵਾਂਗ ਭਖ ਰਹੀਆਂ ਸੀ, ਪਰ ਭੈ ਉਹਦੇ ਮਨ ਵਿੱਚੋਂ ਅਜੇ ਗਿਆ ਨਹੀਂ ਸੀ। ਜੱਟ ਤਾਂ ਸ਼ੇਰ ਨੂੰ ਵੇਖ ਕੇ ਹੀ ਕੰਬਣ ਲੱਗਾ, ਪਰ ਜੱਟਣੀ ਬਘਿਆੜ ਨੂੰ ਸੰਬੋਧਨ ਕਰਕੇ ਕਹਿਣ ਲੱਗੀ, ਓ ਬਘਿਆੜਾ ਮਿੱਤਰਾ, ਇਹ ਕੀ? ਤੂੰ ਤਾਂ ਵਾਅਦਾ ਕਰਕੇ ਗਿਆ ਸੀ ਕਿ ਮੈਂ ਹੁਣੇ ਆਪਣੀਆਂ ਪੂਛਾਂ ਨਾਲ ਚਾਰ ਸ਼ੇਰ ਬੰਨ੍ਹ ਕੇ ਲਿਆਊਂ, ਤੇ ਤੂੰ ਲਿਆਇਆ ਇੱਕੋ, ਇਹਦੇ ਨਾਲ ਮੇਰਾ ਕੀ ਬਣਨਾ? ਸ਼ੇਰ ਦੇ ਹੋਸ਼ ਉੱਡ ਗਏ ਤੇ ਉਹਨੂੰ ਬਘਿਆੜ ਵੱਲ ਪੂਰਾ ਸ਼ੱਕ ਹੋ ਗਿਆ। ਜੱਟਣੀ ਹੋਰ ਦਲੇਰੀ ਕਰਦੀ ਹੋਈ ਅੱਗੇ ਵਧੀ ਤੇ ਕਹਿਣ ਲੱਗੀ, ਚਲ ਅੱਛਾ, ਕੋਈ ਗੱਲ ਨਹੀਂ, ਅੱਜ ਮੈਂ ਇਸੇ ਨੂੰ ਖਾਂਦੀ ਹਾਂ। ਅੱਗੇ ਵੀ ਇਹ ਬਚ ਕੇ ਨਿਕਲ ਗਿਆ ਸੀ, ਹੁਣ ਤੇ ਪੂਛ ਨਾਲ ਬੱਧਾ ਹੋਇਆ ਏ, ਇਹ ਨੱਸ ਕੇ ਜਾਊਗਾ ਕਿੱਥੇ? ਜੱਟਣੀ ਨੇ ਇਹ ਗੱਲ ਅਜਿਹੇ ਢੰਗ ਨਾਲ ਕਹੀ ਕਿ ਸ਼ੇਰ ਨੂੰ ਪੱਕਾ ਨਿਸ਼ਚਾ ਹੋ ਗਿਆ ਕਿ ਬਘਿਆੜ ਜੱਟਣੀ ਨਾਲ ਕੋਈ ਸਮਝੌਤਾ ਕਰਕੇ ਗਿਆ ਤੇ ਉਹਨੂੰ ਮਰਵਾਉਣ ਵਾਸਤੇ ਬਘਿਆੜ ਉਹਨੂੰ ਇੱਥੇ ਲਿਆਇਆ, ਨਹੀਂ ਤੇ ਉਹ ਇਹਨੂੰ ਇੱਥੇ ਆਉਣ ਵਾਸਤੇ ਇਤਨਾ ਮਜਬੂਰ ਨਾ ਕਰਦਾ। ਸ਼ੇਰ ਬੜੀ ਫੁਰਤੀ ਨਾਲ ਪਿਛਾਂਹ ਦੌੜਿਆ। ਬਘਿਆੜ ਨੇ ਉਹਨੂੰ ਗੱਲ ਸਮਝਾਉਣ ਲਈ ਰੋਕਣਾ ਚਾਹਿਆ ਤੇ ਜ਼ੋਰ ਲਾ ਕੇ ਉਹਨੂੰ ਆਪਣੇ ਵੱਲ ਖਿੱਚਿਆ।
ਜਿਉਂ-ਜਿਉਂ ਬਘਿਆੜ ਉਹਨੂੰ ਆਪਣੇ ਵੱਲ ਖਿੱਚੇ, ਤਿਉਂ-ਤਿਉਂ ਸ਼ੇਰ ਦਾ ਸ਼ੱਕ ਹੋਰ ਪੈਦਾ ਹੁੰਦਾ ਜਾਵੇ ਤੇ ਉਹ ਜ਼ੋਰ ਲਾ ਲਾ ਕੇ ਅਗਾਂਹ ਵੱਲ ਨੱਸੇ। ਸ਼ੇਰ ਦੇ ਬਲ ਸਾਹਮਣੇ ਬਘਿਆੜ ਦਾ ਜ਼ੋਰ ਚੱਲ ਨਾ ਸਕਿਆ। ਸ਼ੇਰ ਬੜੀ ਤੇਜ਼ੀ ਨਾਲ ਦੌੜਿਆ ਤੇ ਬਘਿਆੜ ਵੀ ਘਸੀਟਣੀਆਂ ਖਾਂਦਾ ਪਿੱਛੇ ਹੀ ਰੁੜਦਾ ਗਿਆ। ਰਾਹ ਵਿੱਚ ਉਹ ਲਹੂ ਲੁਹਾਨ ਹੋ ਗਿਆ ਤੇ ਮਰ ਗਿਆ। ਜੱਟ ਜੱਟਣੀ ਦੀ ਉਸਤਾਦੀ ਦੇਖ ਬੜਾ ਹੀ ਖੁਸ਼ ਹੋਇਆ ਤੇ ਫਿਰ ਸ਼ੇਰ ਨੇ ਕਦੇ ਉਧਰ ਮੂੰਹ ਨਾ ਕੀਤਾ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।